Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ। ਆਮ ਤੌਰ ਤੇ ਅਸੀਂ ਤੁਹਾਨੂੰ ਕਬੱਡੀ ਦੀਆਂ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ, ਪਰ ਅੱਜ ਅਸੀਂ ਜਿਸ ਖਿਡਾਰੀ ਨਾਲ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ, ਉਸ ਖਿਡਾਰੀ ਦਾ ਨਾਮ ਹੈ Ran Singh Raniya. ਦੋਸਤੋ, ਇਸ ਖਿਡਾਰੀ ਨੇ ਪਹਿਲਾਂ ਸਰਕਲ ਸਟਾਈਲ ਕਬੱਡੀ ਖੇਡੀ ਔਰ ਅੱਜ ਕੱਲ੍ਹ ਪ੍ਰੋ ਲੀਗ ਦੇ ਵਿੱਚ, ਜਿਹੜੀ ਨੈਸ਼ਨਲ ਕਬੱਡੀ ਦੇ ਵਿੱਚ ਆਪਣਾ ਪ੍ਰਦਰਸ਼ਨ ਦਿਖਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਰਣ ਸਿੰਘ ਜੀ Kabaddi365.com ਤੇ।
Thank you ਜੀ।
ਨਾਲ ਹੀ ਤੁਹਾਨੂੰ ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਇਹ ਵੀ ਦੇਖਾਂਗੇ ਕਿ ਤੁਸੀਂ ਕਿਸ ਤਰ੍ਹਾਂ ਦੀ ਕਬੱਡੀ ਖੇਡਦੇ ਹੋ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਪਾਂ ਕਰੀਏ।
ਹਾਂਜੀ,
ਸਭ ਤੋਂ ਪਹਿਲਾਂ ਤਾਂ ਰਣ ਸਿੰਘ ਇਹ ਦੱਸੋ ਵੀ ਜਿਹੜੀ ਕਬੱਡੀ ਖੇਡਣ ਦਾ ਜਿਹੜਾ ਸਿਸਟਮ ਹੈ, ਕਬੱਡੀ ਦੇ ਨਾਲ ਜੁੜਨ ਦਾ ਜਿਹੜਾ ਉਹ ਕੀ ਕਾਰਨ ਬਣਿਆ ਔਰ ਕਿਸ ਤਰ੍ਹਾਂ ਤੁਸੀਂ ਕਬੱਡੀ ਦੇ ਵਿੱਚ ਆਏ?
ਜਿੱਦਾਂ ਮੈਂ ਬਚਪਨ ਤੋਂ ਹੀ ਖੇਡਦਾ ਆ ਰਿਹਾ ਅਤੇ ਮੈਨੂੰ ਜਿੱਦਾਂ ਮੇਰੇ ਪਿੰਡ ਦੀ ਵਧੀਆ ਟੀਮ ਤੀ ਨੈਸ਼ਨਲ ਦੀ, ਮੈਂ ਸਕੂਲ ਟਾਈਮ ਵਧੀਆ ਖੇਡਦਾ ਰਿਹਾ ਅਤੇ ਇਹ ਤੋਂ ਬਾਅਦ ਮੈਂ ਕਾਲਜਾਂ 'ਚ ਖੇਲਿਆ ਅਤੇ ਮੈਂ ਵਧੀਆ ਜਿੱਦਾਂ ਖੇਡਦਾ ਰਿਹਾ ਬਚਪਨ ਤੋਂ। ਮੈਂ ਜਿਹੜਾ ਨੈਸ਼ਨਲ ਕਬੱਡੀ ਨਾਲ ਜੁੜਿਆ, ਸਰਕਲ ਨਾਲ ਨਹੀਂ।
ਜੀ।
ਫਿਰ ਇਸ ਤੋਂ ਬਾਅਦ ਮੈਨੂੰ ਜੋਬ ਮਿਲ ਗਈ ਅਤੇ ਫਿਰ ਮੈਂ ਸਰਕਲ ਕਬੱਡੀ ਖੇਡਣੀ ਸਟਾਰਟ ਕੀਤੀ।
ਅੱਛਾ, ਜਿਹੜਾ ਜਾਨੀ ਨੈਸ਼ਨਲ ਕਬੱਡੀ ਦੇ ਵਿੱਚ ਸਕੂਲ ਲੈਵਲ ਤੇ ਵੀ ਤੁਸੀਂ ਖੇਡੇ ਹੋ ਮਤਲਬ?
ਹਾਂਜੀ, ਮੈਂ ਸਕੂਲ ਲੈਵਲ ਅੰਡਰ 14, 17, ਅੰਡਰ 19 ਤੋਂ ਖੇਡ।
ਅੱਛਾ, ਹਾਂ, ਸਕੂਲ ਲੈਵਲ ਤੇ ਫਿਰ ਕਿਹੋ ਜਿਹਾ ਪ੍ਰਦਰਸ਼ਨ ਹੁੰਦਾ ਸੀ ਤੁਹਾਡਾ?
ਸਕੂਲ ਲੈਵਲ 'ਤੇ ਜਿੱਦਾਂ ਮੈਂ ਤਕਰੀਬਨ ਗੋਲਡ ਹੀ ਰਿਹਾ।
ਹਾਂ,
ਹਾਂ, ਆਪਣੇ ਗੋਲਡ ਰਿਹਾ ਅਤੇ ਇੱਕ ਵਾਰ ਅਸੀਂ ਵਿੰਗ ਨੂੰ ਹਾਰ ਗਏ ਸੀ, ਸੰਗਰੂਰ ਵੱਲੋਂ ਖੇਡ ਰਿਹਾ ਸੀ ਮੈਂ ਤਾਂ ਉਦੋਂ ਸਪੋਰਟਸ ਵਿੰਗ ਫਸਟ ਸੀ ਜਲੰਧਰ ਅਤੇ ਸੈਕਿੰਡ 'ਤੇ ਸੀ।
ਤੇ ਫਿਰ ਮਤਲਬ ਨੈਸ਼ਨਲ ਸਟਾਈਲ ਤੋਂ ਜਿਹੜਾ ਹੈਗਾ ਇੱਧਰ ਸਰਕਲ ਸਟਾਈਲ ਵੱਲ ਆਉਣ ਦਾ ਕਿਸ ਤਰ੍ਹਾਂ ਦਾ ਰਿਹਾ ਰੁਝਾਨ, ਉਹ ਕਿਵੇਂ ਆਏ ਤੁਸੀਂ?
ਹਾਂਜੀ, ਫਿਰ ਨੈਸ਼ਨਲ ਤੋਂ ਜਿੱਦਾਂ ਮੈਨੂੰ ਜੋਬ ਮਿਲ ਗਈ ਅਤੇ ਨੈਸ਼ਨਲ 'ਤੇ ਨਹੀਂ ਕੁਛ ਮਿਲਦਾ ਸੀ ਉਸ ਟਾਈਮ ਅਤੇ ਬਸ ਪਾਰਟੀਸਪੇਟ ਕਰਨ ਆਉਂਦਾ ਸੀ, ਖੇਲ ਕੇ ਮੁੜ ਆਉਂਦੇ ਸੀ ਨੈਸ਼ਨਲ।
ਹੂੰ
ਅਤੇ ਫਿਰ ਮੈਂ ਫਰੀ ਰਹਿੰਦਾ ਸੀ ਜਿੱਦਾਂ ਜਲੰਧਰ, ਅਤੇ ਮੈਂ ਸੋਚਿਆ ਚਲੋ ਵੀ ਵਿਹਲੇ ਹੁੰਦੇ ਹਾਂ ਉਰੇ, ਸ਼ਨੀਵਾਰ ਐਤਵਾਰ ਸਰਕਲ ਖੇਲਿਆ ਕਰਾਂਗੇ।
ਹੂੰ ਹੂੰ
ਤਾਂ ਫਿਰ ਮੈਂ ਜਿੱਦਾਂ ਮੇਰੀ ਟੀਮ ਪਿੰਡ ਦੀ ਵਧੀਆ ਸੀ, Dirba ਦੀ ਟੀਮ, ਅਤੇ ਉਹਦੇ ਕਰਕੇ ਫਿਰ ਮੈਂ ਇੱਧਰ ਉਹਨਾਂ ਨਾਲ ਮੈਚ ਖੇਡਦਾ ਰਿਹਾ।
ਦਿੜਬੇ ਦੀ ਟੀਮ ਸੀਗੀ। ਹੂੰ ਹੂੰ ਹੂੰ
ਕਦੇ ਜਿੱਦਾਂ ਸ਼ਨੀਵਾਰ ਐਤਵਾਰ ਆਉਣਾ, ਮੈਚ ਖੇਲ ਜਾਣਾ।
ਹੂੰ
ਅਤੇ ਫਿਰ ਮੈਂ ਜਿੱਦਾਂ ਵਧੀਆ ਖੇਲਿਆ ਦੋ ਚਾਰ ਮੈਚ ਅਤੇ ਥੋੜ੍ਹਾ ਜਿਹਾ ਲਗਾਓ ਜਿਹਾ ਹੋ ਗਿਆ, ਬਾਕੀ ਲੋਕਾਂ ਦਾ ਵਧੀਆ ਪਿਆਰ ਮਿਲਦਾ ਸੀ, ਤਾਂ ਕਰਕੇ ਆਪਾਂ ਫਿਰ ਇੱਧਰ ਸਰਕਲ ਕਬੱਡੀ ਖੇਡਣ ਲੱਗ ਗਏ।
ਹੂੰ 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 ਅੱਛਾ, ਸਰਕਲ ਸਟਾਈਲ ਕਬੱਡੀ ਤੇ ਨੈਸ਼ਨਲ ਸਟਾਈਲ ਕਬੱਡੀ, ਤੁਸੀਂ ਦੋਨੇ ਕਿਸਮ ਦੀ ਕਬੱਡੀ ਖੇਡੇ ਹੋ, ਤੁਹਾਨੂੰ ਫਿਰ ਦੋਨਾਂ ਦੇ ਵਿੱਚੋਂ ਵਧੀਆ ਗੇਮ ਕਿਹੜੀ ਲੱਗਦੀ ਹੈ?
ਹਾਂਜੀ,
ਕਿਸ ਗੇਮ 'ਚ ਤੁਸੀਂ ਜ਼ਿਆਦਾ ਖੇਡਣਾ ਪਸੰਦ ਕਰਦੇ ਹੋ?
ਜਿੱਦਾਂ ਮੈਨੂੰ ਨੈਸ਼ਨਲ ਜ਼ਿਆਦਾ ਵਧੀਆ ਲੱਗਦੀ ਆ, ਕਿਉਂਕਿ ਇੱਕ ਤਾਂ ਉਹ 'ਚ ਦਿਮਾਗ ਅਤੇ ਟੈਕਨੀਕ ਅਤੇ ਫਿਟਨੈਸ ਬਹੁਤ ਚਾਹੀਦੀ ਆ, ਅਤੇ ਉਹ ਮੈਂ ਕੁਛ ਬਚਪਨ ਤੋਂ ਖੇਡਦਾ ਰਿਹਾ ਨਾ, ਥੋੜ੍ਹਾ ਮੇਰਾ ਇੰਟਰਸਟ ਉੱਧਰ ਹੀ ਜ਼ਿਆਦਾ ਸੀ।
ਹੂੰ ਹੂੰ
ਜਿੱਦਾਂ ਮੈਂ ਖੇਡਦਾ ਸੀ, ਮੈਨੂੰ ਮਤਲਬ ਗੋਡ ਗਿਫਟ ਹੀ ਸੀ, ਮੈਂ ਆਪਣੇ ਆਪ ਹੀ ਵਧੀਆ ਕਰਦਾ ਸੀ, ਜਦੋਂ ਵੀ ਕੋਈ ਮੈਚ ਖੇਡਦਾ ਤਾਂ ਵਧੀਆ ਹੀ ਕਰਨਾ ਸੀ ਮੈਂ, ਤਾਂ ਕਰਕੇ ਮੈਨੂੰ ਜ਼ਿਆਦਾ ਵਧੀਆ ਲੱਗਦੀ।
ਹੂੰ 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 ਔਰ ਇਧਰ ਸਰਕਲ ਸਟਾਈਲ ਕਬੱਡੀ 'ਚ ਜਿਹੜਾ ਪਿਛਲਾ ਟਾਈਮ ਤੁਹਾਡੀ ਪ੍ਰਦਰਸ਼ਨ ਰਿਹਾ, ਪਿੰਡ ਦੀ ਤੁਸੀਂ ਜਿਹੜੀ ਪਿੰਡ ਲੈਵਲ ਦੀ ਟੀਮ 'ਚ ਵੀ ਖੇਡਦੇ ਹੋ ਔਰ ਕਿਸੇ ਫੈਡਰੇਸ਼ਨ ਦੇ ਵਿੱਚ ਵੱਲੋਂ ਵੀ ਤੁਸੀਂ ਬਹੁਤ ਸਾਰੇ ਮੈਚ ਖੇਡੇ ਆ, ਉਹਦੇ 'ਚੋਂ ਫਿਰ ਬਹੁਤ ਸਾਰੇ ਇਨਾਮ ਜਿੱਤੇ ਹੋਵੋਗੇ, ਬਹੁਤ ਸਾਰਾ ਯਾਨੀ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਗਿਣਨਾ ਚਾਹਾਂਗੇ, ਉਹਨਾਂ ਦੀ ਕੋਈ ਗਿਣਤੀ ਮੈਂ ਤੁਹਾਡੇ ਤੋਂ ਪੁੱਛਾਂ, ਮੋਟਰਸਾਈਕਲ ਗੱਡੀਆਂ ਹੁੰਦੀਆਂ ਨੇ, ਉਹ ਕਿੰਨੇ ਕੁ ਤੁਸੀਂ ਜਿਹੜੇ ਬੈਸਟ ਰਹੇ ਹੋ ਐਜ਼ ਅ ਸਟਾਪਰ?
ਹਾਂ ਹਾਂਜੀ ਹਾਂ। ਉੱਦਾਂ ਹੀ ਆਪਣੀ ਟੀਮ ਨੇ ਬਹੁਤ ਮੋਟਰਸਾਈਕਲ ਜਿੱਤੇ ਆ, 100 ਤੋਂ ਜ਼ਿਆਦਾ ਹੀ ਜਿੱਤੇ ਆ।
ਹੂੰ
ਪਰ ਮੈਂ ਜਿੱਦਾਂ 15 ਕੁ ਮੈਂ ਮੋਟਰਸਾਈਕਲ, ਦੋ ਕੁ ਬੁਲਟ ਅਤੇ ਦੋ ਕੁ ਨੈਨੋ ਗੱਡੀਆਂ ਜਿੱਤੀਆਂ।
ਹੂੰ
ਜਿੱਦਾਂ ਮੈਂ ਇਹਨਾਂ ਨਾਲ ਖੇਲ ਕੇ ਸਾਡੀ ਟੀਮ 2013 'ਚ ਬਹੁਤ ਟੌਪ ਖੇਲੀ ਆ ਜੀ।
ਹੂੰ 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 ਹੂੰ।
ਸਾਰੇ ਟੂਰਨਾਮੈਂਟ ਤਕਰੀਬਨ ਆਪਾਂ ਹੀ ਜਿੱਤੇ ਆ।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਜਿਹੜੇ ਤੁਹਾਡੀ ਟੀਮ ਦੇ ਵਿੱਚ ਮੇਨ ਜਿਹੜੇ ਪਿੰਡ ਦੀ ਜਿਹੜੀ ਜਿੱਥੋਂ ਤੁਸੀਂ ਮੇਨ ਖੇਡਣਾ ਸ਼ੁਰੂ ਕੀਤਾ, ਉਹਨਾਂ ਦਾ ਜਿਹੜਾ ਖਿਡਾਰੀਆਂ ਦਾ ਰੁਝਾਨ ਹੈ, ਉਹ ਵੀ ਨੈਸ਼ਨਲ ਸਟਾਈਲ ਕਬੱਡੀ ਖੇਡਣਾ ਚਾਹੁੰਦੇ ਨੇ ਜਾਂ ਫਿਰ ਉਹ ਉਹਨਾਂ ਨੂੰ ਸਰਕਲ ਹੀ ਪਸੰਦ ਹੈ?
ਹਾਂਜੀ ਹਾਂ। ਜਿੱਦਾਂ ਹੀ ਪਹਿਲਾਂ ਜਦੋਂ ਮੇਰਾ ਟਾਈਮ ਸੀ, ਉਦੋਂ ਸਾਰੇ ਨੈਸ਼ਨਲ ਹੀ ਖੇਡਣਾ ਚਾਹੁੰਦੇ ਸੀ।
ਹੂੰ
ਫਿਰ ਜਿੱਦਾਂ ਸਰਕਲ 'ਚ ਪੈਸਾ ਆ ਗਿਆ, ਲੋਕਾਂ ਨੂੰ ਵਧੀਆ ਲੱਗਣ ਲੱਗ ਗਈ ਸਰਕਲ, ਪੰਜਾਬ 'ਚ ਪਿਆਰ ਮਿਲਣ ਲੱਗ ਗਿਆ, ਤਾਂ ਕਰਕੇ ਉਹ ਫਿਰ ਸਰਕਲ ਵੱਲ ਸਾਰਿਆਂ ਦਾ ਧਿਆਨ ਸਰਕਲ ਵੱਲ ਹੀ ਹੋ ਗਿਆ ਅਤੇ ਸਰਕਲ ਹੀ ਖੇਡਦੇ ਆ।
ਹੂੰ ਹੂੰ
ਕਿਉਂਕਿ ਸਾਡੇ ਪਿੰਡ ਜਿਹੜਾ ਟੂਰਨਾਮੈਂਟ ਹੁੰਦਾ ਉਹ ਸਰਕਲ ਦਾ ਹੀ ਹੁੰਦਾ, ਤਾਂ ਕਰਕੇ ਲੋਕ ਸਰਕਲ 'ਚ ਜ਼ਿਆਦਾ ਇੰਟਰਸਟ ਲੈਣ ਲੱਗ ਗਏ।
ਹੂੰ ਹੂੰ ਹੂੰ। ਅੱਛਾ ਰਣੀਆ, ਤੁਹਾਡੀ ਗੱਲ ਕਰੀਏ, ਤੁਸੀਂ ਪਹਿਲਾਂ ਤਾਂ ਸਰਕਲ ਸਟਾਈਲ ਤੋਂ ਬਾਅਦ ਨੈਸ਼ਨਲ ਦੇ ਵਿੱਚ ਜਿਹੜੀ ਹੁਣ ਪ੍ਰੋ ਲੀਗ ਵੀ ਤੁਸੀਂ ਖੇਡ ਰਹੇ ਹੋ, ਉੱਥੇ ਖੇਡਣਾ ਕਿਹੋ ਜਿਹਾ ਲੱਗਦਾ ਹੈ?
ਹਾਂਜੀ। ਉਹ 'ਚ ਤਾਂ ਜਿੱਦਾਂ ਬਹੁਤ ਫਰਕ ਆ ਜੀ ਉਸ ਕਬੱਡੀ ਦੇ ਇਸ ਕਬੱਡੀ ਨਾਲੋਂ। ਉੱਥੇ ਸਹੂਲਤਾਂ ਬਹੁਤ ਮਿਲਦੀਆਂ ਪਲੇਅਰਾਂ ਨੂੰ, ਹਰੇਕ ਡਾਈਟ, ਡਾਕਟਰ ਸਾਰੇ ਨਾਲ ਰਹਿੰਦੇ ਆ।
ਹੂੰ ਹੂੰ
ਉੱਥੇ ਜਿੱਦਾਂ ਬਈ ਬਹੁਤ ਜ਼ਿਆਦਾ ਹਾਈ ਲੈਵਲ 5 ਸਟਾਰ ਹੋਟਲਾਂ, ਜਿੱਦਾਂ ਰਿਹਾਇਸ਼, ਸਾਰਾ ਕੁਛ ਉੱਥੇ।
ਹੂੰ
ਹਰੇਕ ਜਿਹੜਾ ਕੁਛ ਜਿੱਦਾਂ ਕ੍ਰਿਕਟ ਦੇ ਪਲੇਅਰਾਂ ਨੂੰ ਮਿਲਦਾ, ਉਹ ਸਾਰਾ ਹੁਣ ਕਬੱਡੀ ਵਾਲਿਆਂ ਨੂੰ ਮਿਲ ਰਿਹਾ ਉੱਥੇ।
ਹੂੰ ਹੂੰ
ਅਤੇ ਵਧੀਆ ਮਤਲਬ ਇੱਕ ਚੀਜ਼ ਆ, ਜਿੱਦਾਂ ਲੀਗ ਚੱਲਦੀ ਆ, ਮਤਲਬ ਉਹ 109 ਦੇ ਲਾਈਵ ਹੁੰਦੀ ਆ, ਜਿੱਦਾਂ ਬਹੁਤ ਵੱਡਾ ਨਾਮ ਬਣਦਾ।
ਹੂੰ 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 ਹੂੰ
ਜਿੱਦਾਂ ਮੈਂ ਇੱਕ ਇਸ ਵਾਰ ਖੇਲਿਆ ਪੰਜਾਬ ਦਾ, ਜਿੱਦਾਂ ਸਾਡੀ ਟੀਮ ਪਹਿਲਾਂ ਥੋੜ੍ਹਾ ਮਾੜਾ ਖੇਲ ਰਹੀ ਸੀ, ਪ੍ਰਦਰਸ਼ਨ ਨਹੀਂ, ਜਦੋਂ ਮੈਂ ਪ੍ਰਦਰਸ਼ਨ ਕਰਿਆ ਵਧੀਆ ਤਾਂ ਮੈਨੂੰ ਜਿੱਦਾਂ ਪੰਜਾਬ ਦੇ ਲੋਕਾਂ ਦੀ ਬਹੁਤ ਸਪੋਰਟ ਮਿਲੀ ਵੀ ਤੂੰ ਖੇਲ ਖੇਲ, ਜਿੱਦਾਂ ਖੇਲ ਰਿਹਾ ਤੂੰ ਵਧੀਆ ਖੇਲ ਰਿਹਾ, ਤੂੰ ਹੋਰ ਵਧੀਆ ਕਰ, ਅਸੀਂ ਤੇਰੇ ਨਾਲ ਆ।
ਹੂੰ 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 ਬਿਲਕੁਲ। ਹੂੰ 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 ਹੂੰ। ਅੱਛਾ ਰਣੀਤ, ਫਿਰ ਜਿਹੜਾ ਬਚਪਨ ਦੇ ਵਿੱਚ ਪੜ੍ਹਾਈ ਨੂੰ ਲੈ ਕੇ ਚੀਜ਼ਾਂ ਸੀ, ਉਹਨਾਂ 'ਚ ਤੁਹਾਡਾ ਕਿਵੇਂ ਰਿਹਾ ਫਿਰ?
ਪੜ੍ਹਾਈ 'ਚ ਜਿੱਦਾਂ ਆਪਣਾ ਬਹੁਤ ਹੱਥ ਤੰਗ ਸੀ ਜੀ।
ਅੱਛਾ।
ਮਸਾਂ ਹੀ ਜਿੱਦਾਂ ਆਪਾਂ ਪਹਿਲਾਂ ਪੰਜਵੀਂ ਕਲਾਸ ਕਰੀ, ਫਿਰ ਅੱਠਵੀਂ ਜਿੱਦਾਂ ਆਪਾਂ ਪਾਸ ਹੋ ਗਏ, ਫਿਰ 10ਵੀਂ 'ਚ ਫੇਲ ਹੋ ਗਏ ਜੀ।
ਹਾਂ। ਅੱਛਾ।
ਬੜਾ ਥੋੜ੍ਹਾ ਜਿਹਾ ਘਰ ਦੇ ਕਹਿੰਦੇ ਵੀ ਹਟਾ ਲਓ ਇਹਨਾਂ ਮੁੰਡੇ ਨੂੰ, ਪਰ ਫਿਰ ਨੈਸ਼ਨਲ ਕਬੱਡੀ ਵਾਲੇ ਕਹਿੰਦੇ ਸੀ ਨਹੀਂ ਨਹੀਂ ਨਹੀਂ, ਤੂੰ ਦੁਬਾਰਾ ਜਿੱਦਾਂ ਐਡਮਿਸ਼ਨ ਲੈ, ਕੋਈ ਨਾ ਤੈਨੂੰ ਪਾਸ ਕਰਾਵਾਂਗੇ।
ਹਾਂ। ਹੂੰ
ਤਾਂ ਫਿਰ ਕਬੱਡੀ ਦੇ ਜਿੱਦਾਂ ਇਹਨਾਂ ਨੇ ਨੈਸ਼ਨਲ ਵਾਲਿਆਂ ਨੇ ਪਾਸ ਪੂਸ ਕਰਾਇਆ ਜੀ ਆਪਾਂ ਨੂੰ।
ਹੂੰ।
ਉੱਦਾਂ ਠੀਕ ਆ, ਹੁਣ ਆਪਾਂ ਨੂੰ ਨੌਲੇਜ ਹੈਗੀ ਆ, ਪੜ੍ਹ ਪੁੜ੍ਹ ਲਈਦਾ ਮਾੜਾ ਮੋਟਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਅੱਛਾ, ਜਿਹੜਾ ਪਰਿਵਾਰ ਦਾ ਸਹਿਯੋਗ ਸੀ ਸ਼ੁਰੂਆਤੀ ਦੌਰ 'ਚ ਜਾਂ ਉਸ ਤੋਂ ਬਾਅਦ ਵੀ ਕਿੱਦਾਂ ਉਹ ਨਾਲ ਖੜਦੇ ਸੀ ਤੁਹਾਡੇ, ਜਾਂ ਕੋਈ ਮਤਲਬ ਕਿਸੇ ਗੱਲ ਤੇ ਇਹ ਵੀ ਸੀ ਕਿ ਨਹੀਂ?
ਹਾਂ। ਨਹੀਂ ਜੀ, ਪਰਿਵਾਰ ਦਾ ਜਿੱਦਾਂ ਮੈਨੂੰ ਫੁੱਲ ਸਪੋਰਟ ਸੀ।
ਹੂੰ।
ਆਪਣਾ ਵਿਆਹ ਜਿੱਦਾਂ 20 ਕੁ ਸਾਲ ਦੀ ਉਮਰ 'ਚ ਹੀ ਕਰਤਾ ਸੀ ਘਰਦਿਆਂ ਨੇ, ਫਿਰ ਘਰ ਵਾਲੇ ਦੀ ਬਹੁਤ ਸਪੋਰਟ ਸੀ।
ਅੱਛਾ ਜੀ। ਹੂੰ
ਅਤੇ ਬਾਕੀ ਹੁਣ ਮੁੰਡਾ ਆਪਣਾ 9-10 ਸਾਲ ਦਾ ਜੀ, ਉਹਦੀ ਵੀ ਫੁੱਲ ਸਪੋਰਟ ਆ।
ਹੂੰ। ਠੀਕ ਹੈ।
ਜਿੱਦਾਂ ਉਹ ਕਹਿੰਦਾ ਹੁੰਦਾ ਡੈਡੀ ਤਕੜਾ ਹੋ ਕੇ ਖੇਲ, ਆਪਾਂ ਤੇਰੇ ਨਾਲ ਆ, ਹੈ ਨਾ।
ਹਾਂ ਹਾਂ ਹਾਂ। ਹੂੰ
ਅਤੇ ਆਪਾਂ ਨੂੰ ਵਧੀਆ ਸਪੋਰਟ ਮਿਲੀ ਆ ਜੀ। ਪਹਿਲਾਂ ਆਪਣੇ ਘਰਦਿਆਂ ਨੇ ਪੂਰੀ ਸੇਵਾ ਕਰੀ ਆਪਣੀ, ਹੁਣ ਘਰ ਵਾਲੀ ਆਪਣੀ ਬਹੁਤ ਚੰਗੀ ਆ, ਆਪਣੀ ਸੇਵਾ ਕਰਦੀ ਆ ਅਤੇ ਵਧੀਆ ਜਿੱਦਾਂ ਆਪਾਂ ਨੂੰ ਪਿਆਰ ਮਿਲਦਾ ਘਰੋਂ।
ਹੂੰ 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 ਹੂੰ। ਰਣੀ, ਪ੍ਰੋ ਲੀਗ ਜਿਹੜੀ ਖੇਡਣ ਤੋਂ ਬਾਅਦ ਤੁਹਾਡੇ ਜਿਹੜੇ ਚਾਹਣ ਵਾਲੇ, ਤੁਹਾਡੇ ਫੈਨਸ ਦੀ ਗਿਣਤੀ ਵੀ ਵਧੀਆ, ਕੋਈ ਇਹੋ ਜਿਹੀ ਕੋਈ ਘਟਨਾ ਸੁਣਾਓਗੇ ਜੇ ਜੋ ਕਿਸੇ ਫੈਨ ਨਾਲ ਬੀਤੀ ਹੋਵੇ ਤੇ ਤੁਹਾਨੂੰ ਚੰਗਾ ਲੱਗਿਆ ਹੋਵੇ?
ਹਾਂਜੀ ਹਾਂਜੀ।
ਹਾਂਜੀ, ਜਿੱਦਾਂ ਮੈਂ ਇਸ ਵਾਰ ਦੀ ਘਟਨਾ ਦੱਸਦਾ ਤੁਹਾਨੂੰ, ਬੰਬੇ ਮੈਚ ਸੀ ਸਾਡਾ ਅਤੇ ਉਹ ਬੰਬੇ ਮੇਰੇ ਪਿੰਡ ਦੇ ਲੜਕੇ ਜਿੱਦਾਂ ਚੱਲ ਗਏ ਅਤੇ ਪਿੰਡ ਦੇ ਲੜਕੇ ਜਿੱਦਾਂ ਸਾਡੀ ਬੱਸ ਨਿਕਲੀ ਅਤੇ ਸਾਨੂੰ ਫਟਾਫਟ ਚੜ੍ਹਾ ਤਾ ਬੱਸ ਦੇ ਅੰਦਰ ਅਤੇ ਅਸੀਂ ਨਿਕਲਣ ਲੱਗੇ ਅਤੇ ਮੈਂ ਉਹ ਪਿੰਡ ਦੇ ਮੁੰਡਿਆਂ ਨੇ ਬਾਹਰ ਖੜਕਾਇਆ, ਬਾਈ ਰਣੀਏ ਨੀਚੇ ਆ, ਅਤੇ ਮੈਨੂੰ ਉਹ ਜਾਣ ਨਾ ਦੇਣ।
ਜੀ। ਹੂੰ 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 ਹਾਂ ਹਾਂ
ਮੈਂ ਕਿਹਾ ਯਾਰ ਮੇਰੇ ਪਿੰਡ ਦੇ ਮੁੰਡੇ ਆਏ ਆ, ਤੁਸੀਂ ਜਾਣ ਨਹੀਂ ਦਿੰਦੇ, ਮਾੜੀ ਗੱਲ ਆ ਤੁਹਾਡੀ।
ਹਾਂਜੀ।
ਅਤੇ ਮੈਂ ਫਿਰ ਮਤਲਬ ਉਹਨਾਂ ਨੂੰ ਇਗਨੋਰ ਕਰਿਆ, ਧੱਕੇ ਨਾਲ ਜਾ ਕੇ ਉਹਨਾਂ ਨੂੰ ਮਿਲਿਆ। ਮੈਂ ਯਾਰ ਐਡੀ ਦੂਰੋਂ ਬੰਬੇ ਤੱਕ ਮੈਚ ਦੇਖਣਾ, ਇੱਕ ਵਾਰੀ ਮਿਲਣਾ ਤਾਂ ਬਣਦਾ।
ਹੂੰ ਬਿਲਕੁਲ ਬਿਲਕੁਲ।
ਫਿਰ ਮੈਂ ਉਹਨਾਂ ਨੂੰ ਮਿਲਿਆ ਅਤੇ ਗੱਲਬਾਤ ਕੀਤੀ ਉਹਨਾਂ ਨਾਲ ਅਤੇ ਉਹਨਾਂ ਨੂੰ ਵੀ ਚੰਗਾ ਲੱਗਿਆ ਅਤੇ ਉਹਨਾਂ ਨੂੰ ਮੈਂ ਟਿਕਟਾਂ ਵੀ ਦਿੱਤੀਆਂ ਮੈਚ ਦੇਖਣ ਨੂੰ। ਮੈਂ ਚੱਲ ਤੁਸੀਂ ਮੈਚ ਦੇਖਿਓ ਕੱਲ੍ਹ ਨੂੰ।
ਤੇ ਪੂਰੇ ਪੂਰੇ ਦੇਸ਼ ਦੇ ਵਿੱਚ ਤੁਸੀਂ ਘੁੰਮਦੇ ਹੋ ਇਹ ਮੈਚ ਜਿਹੜੇ pro league ਦੇ ਖੇਡਣ?
ਹਾਂਜੀ, ਪੂਰੇ ਦੇਸ਼ ਦੇ ਵਿੱਚ ਜਿੱਦਾਂ ਬਾਈ ਏਅਰ ਹੀ ਚੱਲਦਾ, ਜਿੱਥੇ ਟੂਰਨਾਮੈਂਟ ਹੁੰਦਾ ਉੱਥੇ ਇੱਕ ਦਿਨ ਪਹਿਲਾਂ ਪਹੁੰਚ ਜਾਈਦਾ।
ਹੂੰ ਜੀ ਜੀ ਜੀ।
ਹਾਂਜੀ
ਅੱਛਾ, ਨਹੀਂ ਜਿਹੜਾ ਤੁਹਾਡਾ ਆਪਾਂ ਦੁਬਾਰਾ ਫੇਰ ਇਸੇ ਜਿਹੜੀ ਕਬੱਡੀ ਦੀ ਗੱਲ ਕਰੀਏ, ਇੱਕ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨੀ ਚਾਹੂੰਗਾ ਕਿ ਪੰਜਾਬ ਦੀ ਜਿਹੜੀ ਕਬੱਡੀ ਹੈ, ਸਰਕਲ ਸਟਾਈਲ ਕਬੱਡੀ, ਉਹਦੇ 'ਚ ਉਹਦਾ ਖਿਡਾਰੀਆਂ ਤੇ ਆਬਜੈਕਸ਼ਨ ਲੱਗਦਾ ਕਿ ਇਹ ਡੋਪ ਕਰਦੇ ਨੇ ਜਾਂ ਕਿਸੇ ਕਿਸਮ ਦਾ ਨਸ਼ਾ ਕਰਕੇ ਖੇਡਦੇ ਨੇ।
ਹਾਂਜੀ ਹਾਂਜੀ।
ਇਹਦੇ ਬਾਰੇ 'ਚ ਤੁਸੀਂ ਐਜ਼ ਅ ਪਲੇਅਰ ਤੁਸੀਂ ਖੇਡੇ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਹ ਗੱਲ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਗੱਲ ਹੈ?
ਨਹੀਂ, ਜਿੱਦਾਂ ਇਹ ਗੱਲ ਹੈਗੀ ਵੀ ਆ ਜੀ, ਜਿੱਦਾਂ ਵਿੱਚ ਨਵੇਂ ਮੁੰਡੇ ਆ ਮੈਡੀਸਨ ਕਰ ਲੈਂਦੇ ਆ ਜ਼ਿਆਦੇ, ਮਤਲਬ ਚੱਲਦੀ ਆ ਹੁਣ, ਨਵਿਆਂ ਦੇ ਵੀ ਨਹੀਂ ਕਹਿੰਦੇ ਆਪਾਂ, ਹਰੇਕ ਹੀ ਆ ਜਿੱਦਾਂ, ਕਿਉਂਕਿ ਕਬੱਡੀ ਇਸ ਤਰ੍ਹਾਂ ਦੀ ਹੋ ਗਈ ਬਈ ਮਾਰ ਧਾੜ ਥੋੜ੍ਹਾ ਮੋਟਾ ਕੁਛ ਨਾ ਕੁਛ ਅਗਲਾ ਹਰੇਕ ਹੀ ਕਰਦਾ।
ਹੂੰ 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 ਹੂੰ
ਪਰ ਮੈਂ ਕਹਿੰਦਾ ਵੀ ਸਪਲੀਮੈਂਟ ਜਿੱਦਾਂ ਬੈਸਟ ਆ, ਵੀ ਟੀਕੇ ਨਾਲ ਲਾਉਣ ਨੂੰ ਸਪਲੀਮੈਂਟ ਖਾਓ, ਵਧੀਆ ਪ੍ਰੈਕਟਿਸ ਕਰੋ, ਆਪਦੇ ਆਪ ਨੂੰ ਫਿੱਟ ਰੱਖੋ, ਕਿਉਂਕਿ ਸਟੀਰੋਇਡ ਜ਼ਿਆਦਾ ਚਿਰ ਨਹੀਂ ਖਿਲਾ ਸਕਦਾ, ਕਿਉਂਕਿ ਸਪਲੀਮੈਂਟ ਨਾਲ ਬੰਦਾ ਫਿੱਟ ਰਹਿੰਦਾ, ਜ਼ਿਆਦਾ ਟਾਈਮ ਵੀ ਖੇਲਦਾ ਅਤੇ ਉਮਰ ਵੀ ਲੰਬੀ ਹੁੰਦੀ ਆ।
ਹੂੰ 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 ਹੂੰ
ਮੇਰੇ ਤਾਂ ਇਹੀ ਸੁਝਾਅ ਆ ਸਰਕਲ ਦੇ ਪਲੇਅਰਾਂ ਨੂੰ ਬਈ ਮਿਹਨਤ ਕਰੋ, ਫਿੱਟ ਰਹੋ ਅਤੇ ਪ੍ਰੈਕਟਿਸ ਕਰੋ ਅਤੇ ਸਪਲੀਮੈਂਟ ਖਾਓ।
ਹੂੰ
ਪਰ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਸਟੀਰੋਇਡ ਵੀ ਚੱਲਦਾ ਹੁਣ, ਕਰਦੇ ਨੇ ਨਸ਼ਾ ਹਰੇਕ, ਤਵਾ ਲੱਗਦਾ ਹੈ ਨਾ, ਪਰ ਆਪਾਂ ਨੂੰ ਤਾਂ ਮਤਲਬ ਚੰਗਾ ਜਿਹਾ ਨਹੀਂ ਲੱਗਦਾ ਕਿ ਜਦੋਂ ਪਲੇਅਰ ਨੂੰ ਆ ਕੇ ਅਗਲਾ ਮਾੜਾ ਕਹਿੰਦਾ ਵੀ ਇੱਦਾਂ ਇੱਦਾਂ।
ਹੂੰ ਹੂੰ ਹੂੰ
ਪਰ ਇਹ ਕਬੱਡੀ ਜਿਹੜੀ ਇੱਦਾਂ ਦੀ ਆ ਵੀ ਹਰੇਕ ਪਲੇਅਰ ਨੂੰ ਕੁਛ ਨਾ ਕੁਛ ਖਾਣਾ ਪੀਣਾ ਪੈਂਦਾ, ਕਿਉਂਕਿ ਇਹ ਇੱਕ ਬਹੁਤ ਜ਼ੋਰ ਦਾ ਜ਼ਬਰਦਸਤੀ ਵਾਲੀ ਕਬੱਡੀ ਆ, ਇਹ 'ਚ ਬਹੁਤ ਫਰਕ ਆ।
ਹੂੰ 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 ਹੂੰ। ਤੇ ਰਣੀ, ਫਿਰ ਤੁਹਾਡੀ ਖਾਦ ਖੁਰਾਕ ਜੋ ਕੀ ਖਾਂਦੇ ਹੋ ਤੁਸੀਂ ਜਾਂ ਕਿਸ ਤਰ੍ਹਾਂ ਦੀ ਡਾਈਟ ਲੈਂਦੇ ਹੋ ਜਿਹਦੇ ਨਾਲ ਤੁਹਾਡਾ ਸਰੀਰ ਫਿਟ ਰਹੇ ਜਾਂ ਇੱਦਾਂ?
ਜਿੱਦਾਂ ਜੀ ਮੈਂ ਹੁਣ ਇੱਥੇ ਰੈਗੂਲਰ ਡਾਈਟ ਲੈਂਦਾ ਘਰੇ, ਜਿੱਦਾਂ ਪ੍ਰੈਕਟਿਸ ਕਰਦਾ।
ਹੂੰ
ਬਾਕੀ ਜਿੱਦਾਂ ਹੁਣ ਅਸੀਂ ਉੱਥੇ ਜਾਂਦੇ ਹਾਂ pro kabaddi, ਉੱਥੇ ਸਾਡਾ ਜਿੱਦਾਂ 2 ਮਹੀਨੇ ਪਹਿਲਾਂ ਕੈਂਪ ਲੱਗਦਾ ਅਤੇ ਸਾਨੂੰ ਫਿਟਨੈਸ ਇੱਕ ਟ੍ਰੇਨਰ ਦਿੱਤਾ ਹੁੰਦਾ, ਡਾਕਟਰ ਦਿੱਤੇ ਹੁੰਦੇ ਸਾਰੇ।
ਹੂੰ
ਫਿਰ ਜਿੱਦਾਂ ਜਿੱਦਾਂ ਉਹ ਕਹਿੰਦਾ ਸਰੀਰ ਨੂੰ ਉੱਦਾਂ ਉੱਦਾਂ ਫਿੱਟ ਕਰਨਾ ਪੈਣਾ ਜੀ ਸਾਰਾ ਜਿੱਦਾਂ।
ਹੂੰ ਜਿਵੇਂ ਤੁਸੀਂ ਕਿਹਾ ਵੀ ਉੱਥੇ ਟ੍ਰੇਨਰ ਦਿੱਤੇ ਨੇ, ਇਸ ਤਰ੍ਹਾਂ ਦੀ ਜਿਹੜੀ ਘਾਟ ਹੈ ਉਹ ਤੁਸੀਂ ਸਰਕਲ ਸਟਾਈਲ ਕਬੱਡੀ 'ਚ ਦੇਖਦੇ ਹੋ ਵੀ ਹੈ ਜਿਹੜੀ ਪੰਜਾਬ 'ਚ ਜਿਹੜੀ ਜ਼ਿਆਦਾ ਕਬੱਡੀ ਖੇਡੀ ਜਾਂਦੀ ਹੈ?
ਹਾਂਜੀ ਹਾਂਜੀ, ਇਸ ਤਰ੍ਹਾਂ ਦੀ ਬਹੁਤ ਵੱਡੀ ਘਾਟ ਆ। ਜਿੱਦਾਂ ਤੁਸੀਂ ਕਹਿੰਦੇ ਹੋ ਸਟੀਰੋਇਡ, ਜੇ ਇੱਕ ਸਹੀ ਕੋਈ ਟ੍ਰੇਨਰ ਮਿਲ ਜਾਣ, ਸਹੀ ਬੰਦੇ ਨੂੰ ਡਾਈਟ ਮਿਲੇ, ਤਾਂ ਉਹ ਬੰਦਾ ਬਹੁਤ ਵਧੀਆ ਪਲੇਅਰ ਬਣ ਸਕਦਾ।
ਹੂੰ
ਇਸ ਚੀਜ਼ ਦੀ ਇਹੀ ਘਾਟ ਆ, ਕਿਉਂਕਿ ਪਿੰਡਾਂ 'ਚ ਨਾ ਤਾਂ ਕੋਈ ਸਹੂਲਤ ਆ, ਨਾ ਕੋਈ ਡਾਕਟਰ ਆ, ਨਾ ਕੁਛ ਕੋਈ ਚੰਗਾ ਕੁਛ ਨਹੀਂ ਹੈਗਾ, ਤਾਂ ਹੀ ਪਲੇਅਰ ਜੋ ਗਲਤ ਰਸਤੇ ਜਾ ਰਹੇ ਨੇ।
ਹੂੰ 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 ਹੂੰ।
ਜੇ ਉਰੇ ਸਹੀ ਤਰੀਕੇ ਨਾਲ ਖੇਡਿਆ ਜਾਵੇ ਤਾਂ ਇੱਥੇ ਵੀ ਬਹੁਤ ਵਧੀਆ ਹੋ ਸਕਦਾ ਜੀ।
ਤੇ ਤੁਹਾਡੀ ਜਿਹੜੀ ਪ੍ਰੈਕਟਿਸ ਹੈ ਉਹ 'ਚ ਤੁਸੀਂ ਕਿੰਨਾ ਗੱਲਾਂ ਦਾ ਖਿਆਲ ਰੱਖਦੇ ਹੋ ਜਾਂ ਕਿਹੋ ਜਿਹੀ ਪ੍ਰੈਕਟਿਸ ਜਿਹੜੀ ਕਰਦੇ ਹੋ ਆਪਣੀ ਬਾਡੀ ਨੂੰ ਬਣਾਉਣ ਲਈ?
ਪ੍ਰੈਕਟਿਸ ਜਿੱਦਾਂ ਜੀ ਸਾਡਾ ਸ਼ਡਿਊਲ ਬਣਾਇਆ ਹੁੰਦਾ ਵੀ ਆਹ ਪ੍ਰੈਕਟਿਸ ਆ, ਉਹ ਪ੍ਰੈਕਟਿਸ ਕਰਨੀ ਅਸੀਂ।
ਹੂੰ ਹੂੰ
ਫਿਰ ਸਾਨੂੰ ਦੱਸਿਆ ਜਾਂਦਾ ਵੀ ਕਿਹੜੀ ਡਾਈਟ ਖਾਣੀ ਆ ਤੁਸੀਂ, ਕਿਹੜਾ ਜੂਸ ਪੀਣਾ, ਬਈ ਅੱਜ ਕੀ ਲੈਣਾ, ਤਾਂ ਉਸ ਹਿਸਾਬ ਨਾਲ ਹੀ ਸਾਰਾ ਕੁਝ ਕਰਿਆ ਜਾਂਦਾ ਜੀ।
ਹੂੰ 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 ਹੂੰ
ਜਿੱਦਾਂ ਮੈਂ ਹੁਣ ਫ੍ਰੀ ਟਾਈਮ ਹੁੰਦਾ, ਫਿਰ ਮੈਂ ਘਰ ਦੀ ਨੋਰਮਲੀ ਰੋਟੀ, ਕੋਈ ਮੈਨੂੰ ਜ਼ਿਆਦਾ ਡਾਈਟ ਲੈਣ ਦੀ ਨਹੀਂ।
ਹੂੰ।
ਜਦੋਂ ਮੈਨੂੰ ਪਤਾ ਹੁੰਦਾ ਵੀ ਕੰਪੀਟੀਸ਼ਨ ਆ ਫਿੱਟ ਹੋਣ ਵਾਸਤੇ, ਤਾਂ ਉਹ ਮੈਂ ਉਦੋਂ ਸਾਰਾ ਕੁਛ ਉਸ ਮੁਤਾਬਕ ਹੀ ਕਰਦਾ ਜੋ ਦੱਸਦੇ ਆ।
ਸ਼ਡਿਊਲ ਮੁਤਾਬਕ ਜਿੱਦਾਂ ਉਹ ਕਹਿੰਦੇ ਨੇ।
ਹਾਂ ਹਾਂ, ਜਿੱਦਾਂ ਜਿੱਦਾਂ ਉਹ ਕਹਿੰਦੇ ਆ ਉੱਦਾਂ ਉੱਦਾਂ ਕਰਦਾ।
ਠੀਕ ਠੀਕ।
ਹਾਂਜੀ।
ਅੱਛਾ ਰਣੀ, ਜਿਹੜਾ ਤੁਹਾਡਾ ਸਰਕਲ ਸਟਾਈਲ ਕਬੱਡੀ ਦਾ ਜਿਹੜਾ ਖੇਡਣ ਦਾ ਸਟਾਈਲ ਸੀ ਔਰ ਜਿਹੜਾ ਨੈਸ਼ਨਲ ਸਟਾਈਲ ਕਬੱਡੀ ਖੇਡਣ ਦਾ ਸਟਾਈਲ ਹੈ, ਉਹ ਤੁਹਾਨੂੰ ਕਦੇ ਮਿਕਸਚਰ ਨਹੀਂ ਹੁੰਦਾ ਲੱਗਦਾ ਕਿ ਯਾਰ ਇਹ ਤਾਂ ਇੱਕੋ ਜਿਹਾ ਹੋ ਗਿਆ, ਜਾਂ ਤੁਸੀਂ ਉਹ 'ਚ ਉਲਝ ਜਾਂਦੇ ਹੋ ਵੀ ਖੇਡਣ ਦੇ ਵਿੱਚ ਕੋਈ ਫਰਕ ਪੈਂਦਾ ਹੋਵੇ ਇਸ ਗੱਲ ਦੇ ਨਾਲ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਕੋਈ ਜ਼ਿਆਦਾ ਫਰਕ ਨਹੀਂ।
ਹੂੰ
ਜਿੱਦਾਂ ਇਹ ਗੇਮ ਤੁਹਾਨੂੰ ਦੱਸ ਰਿਹਾ, ਇਹ 'ਚ ਮੈਨੂੰ ਥੋੜ੍ਹਾ ਸੌਖਾ ਲੱਗਦਾ ਕਿਉਂਕਿ ਮੈਂ ਨੈਸ਼ਨਲ ਜਿੱਦਾਂ ਬਚਪਨ ਤੋਂ ਖੇਡਦਾ, ਤੁਹਾਨੂੰ ਦੱਸਿਆ ਵੀ ਮੈਂ ਬਚਪਨ ਤੋਂ ਖੇਡਦਾ, ਉਹ ਮੈਨੂੰ ਐਕਸਪੀਰੀਅੰਸ ਆ ਉਹਦਾ।
ਹੂੰ ਹੂੰ
ਜਿੱਦਾਂ ਮੈਨੂੰ ਉਹਦੀ ਟੈਕਨੀਕ ਹੈ ਵੀ ਕੀ ਕਰਨਾ ਰੇਡਰ ਨੇ, ਹੁਣ ਕਿਆ ਕਰਨਾ, ਮੈਂ ਕਿਆ ਕਰ ਸਕਦਾ, ਉੱਥੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ।
ਹੂੰ
ਸਰਕਲ ਕਬੱਡੀ ਦਾ ਇੱਦਾਂ ਵੀ ਧੱਕਾ ਹੁੰਦਾ, ਦੌੜ ਦਾ ਜੇ ਕੋਈ ਫਸ ਗਿਆ ਤਾਂ ਫਸ ਗਿਆ, ਨਹੀਂ ਤਾਂ ਨਿਕਲ ਹੀ ਜਾਂਦੇ ਆ ਤਕਰੀਬਨ।
ਹੂੰ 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 ਹੂੰ। ਅੱਛਾ, ਨਹੀਂ ਜਿਹੜੇ ਇਹ ਪ੍ਰੋ ਲੀਗ ਹੋਈ ਹੈ, ਇਹਦੇ ਵਿੱਚ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਪੰਜਾਬ ਦੇ ਜਿਹੜੇ ਖਿਡਾਰੀ ਆ ਉਹਨਾਂ 'ਚ ਇੱਕ ਹੈ ਤੁਸੀਂ ਹੋ, ਮੇਰੇ ਖਿਆਲ 'ਚ ਇੱਕ ਖਿਡਾਰੀ ਕੋਈ ਹੋਰ ਜਿਹੜਾ ਪ੍ਰੋ ਲੀਗ ਦੇ ਵਿੱਚ ਖੇਡ ਰਿਹਾ, ਤੇ ਪੰਜਾਬ ਦੇ ਜਿਹੜੇ ਸਰਕਲ ਸਟਾਈਲ ਕਬੱਡੀ ਦੇ ਕਿੱਡੇ ਵੱਡੇ ਵੱਡੇ ਖਿਡਾਰੀ ਨੇ, ਉਹ ਫਿਰ ਪ੍ਰੋ ਲੀਗ 'ਚ ਕਿਉਂ ਨਹੀਂ ਖੇਡ ਪਾ ਰਹੇ ਜਾਂ ਉਹਨਾਂ ਨੂੰ ਕਿਉਂ ਨਹੀਂ ਲਿਆ ਜਾਂਦਾ?
ਹਾਂਜੀ, ਕਿਉਂਕਿ ਜੀ ਇੱਕ ਤਾਂ ਡਿਸਪਲਿਨ ਬਹੁਤ ਜ਼ਰੂਰੀ ਆ ਉੱਥੇ, ਇੱਕ ਬਾਕੀ ਉੱਥੇ weight 82 kilo weight ਰੱਖਿਆ ਹੋਇਆ ਉਹਨਾਂ ਦਾ, ਉਸ ਕਰਕੇ ਵੀ ਪਲੇਅਰ ਨਹੀਂ ਜਾ ਸਕਦੇ।
ਅੱਛਾ ਜੀ। ਹੂੰ
ਬਾਕੀ ਉੱਥੇ ਡਿਸਪਲਿਨ ਬਹੁਤ ਜ਼ਰੂਰੀ ਹੈ ਜੀ। ਬਾਕੀ ਆਪਾਂ ਬਚਪਨ ਤੋਂ ਜਿੱਦਾਂ ਜਿਹੜਾ ਉੱਥੇ ਪਹਿਲਾਂ ਜਿੱਦਾਂ ਪਰਫੋਰਮ ਕਰਦਾ, ਜਿਹਨੂੰ ਪਤਾ ਕੋਈ ਨਾਂ ਜਾਣਦਾ ਵੀ ਹਾਂ ਫਲਾਣਾ ਪੰਜਾਬ ਦਾ ਬੰਦਾ ਨੈਸ਼ਨਲ ਖੇਡਦਾ, ਤਾਂ ਉਹ ਉਸ ਬੰਦੇ ਨੂੰ ਹੀ ਲੈਂਦੇ ਆ, ਕਿਉਂਕਿ ਇੱਕ ਉਹ ਹਾਈ ਲੈਵਲ ਆ।
ਹੂੰ
ਜਿੱਦਾਂ ਆਪਾਂ ਕਹਦੇ ਕੋਈ ਨਵਾਂ ਬੰਦਾ ਜਲਦੀ ਨਹੀਂ ਜਾ ਸਕਦਾ ਉੱਥੇ, ਕਿਉਂਕਿ ਉਹ ਬਹੁਤ ਜਿੱਦਾਂ ਪਹਿਲਾਂ ਡੇਢ ਮਹੀਨਾ ਕੈਂਪ 'ਚ ਉਹ ਪ੍ਰੈਕਟਿਸ ਕਰਾਉਂਦੇ ਨੇ, ਉਹ ਦੇਖਦੇ ਆ ਵੀ ਪਲੇਅਰ ਰਿਜ਼ਲਟ ਦੇ ਰਿਹਾ, ਕਿਹੜੀ ਸਾਈਡ 'ਤੇ ਦੇ ਰਿਹਾ, ਅਤੇ ਫਿਰ ਉਹ ਉਹਨੂੰ ਮੌਕਾ ਦਿੰਦੇ ਆ।
ਹੂੰ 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 ਹੂੰ। ਫਿਰ ਤੁਹਾਡਾ ਜਿਹੜੀ ਤੁਹਾਡੀ ਚੋਣ ਹੋਈ ਪ੍ਰੋ ਲੀਗ ਦੇ ਲਈ, ਉਹ ਕਿਵੇਂ ਹੋਈ, ਤੁਸੀਂ ਕਿੱਦਾਂ ਉਹਦੇ ਚ ਮਤਲਬ ਗਏ?
ਜਿੱਦਾਂ ਮੈਂ ਪਹਿਲਾਂ ਪਹਿਲੀ ਲੀਗ 'ਚ ਸਟਾਰਟ ਹੋਈ, ਮੇਰੀ ਚੋਣ ਹੈ ਹੋਈ ਨਹੀਂ ਸੀ, ਕਿਉਂਕਿ ਪੰਜਾਬ ਦਾ ਕੋਈ ਫੈਡਰੇਸ਼ਨ ਦਾ ਚੱਕਰ ਚੱਲਦਾ ਇੰਡੀਆ ਫੈਡਰੇਸ਼ਨ ਨਾਲ, ਉਹਦੇ ਕਰਕੇ ਸਾਡੀ ਸਿਲੈਕਸ਼ਨ ਨਹੀਂ ਸੀ।
ਹਾਂ ਹਾਂ।
ਅਤੇ ਫਿਰ ਜਿੱਦਾਂ ਸੱਟਾਂ ਲੱਗੀਆਂ ਪਲੇਅਰਾਂ ਦੇ, 14 ਪਲੇਅਰ ਹੀ ਲਏ ਸੀ, ਉਹਨਾਂ 'ਚੋਂ 4 4 5 5 ਇੰਜਰਡ ਹੋ ਗਏ, ਤਾਂ ਪਲੇਅਰਾਂ ਦੀ ਲੋੜ ਸੀ, ਤਾਂ ਉਹਨਾਂ ਨੇ ਆਪਸ਼ਨ ਰੱਖਤੀ ਦੋ ਪਲੇਅਰ।
ਹੂੰ
ਜਿੱਦਾਂ ਜੈਪੁਰ ਪਿੰਕ ਪੈਂਥਰ ਦੀ ਟੀਮ 'ਚ ਫਿਰ ਮੇਰਾ ਨਾਂ ਜਿੱਦਾਂ ਮੈਨੂੰ ਬੁਲਾਇਆ ਉਹਨਾਂ ਨੇ ਵੀ ਤੂੰ ਇੱਦਾਂ ਕਰਕੇ ਦਿੱਲੀ ਮੈਚ ਖੇਲ, ਵੀ ਤੈਨੂੰ ਅਸੀਂ ਆਪਣੀ ਟੀਮ 'ਚ ਲਵਾਂਗੇ।
ਹੂੰ
ਅਤੇ ਫਿਰ ਮੈਂ ਜਿੱਦਾਂ ਵੇਟ ਘਟਾਇਆ ਅਤੇ ਮੈਂ ਚਲਾ ਗਿਆ, ਅਤੇ ਜਾ ਕੇ ਮੈਂ ਉੱਥੇ ਜਦੋਂ ਮੈਨੂੰ ਮਿਲਿਆ ਅਭਿਸ਼ੇਕ ਬਚਨ ਨੂੰ, ਅਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਆਹ ਰੂਲ ਨੇ, ਵੀ ਤੂੰ ਮੈਚ ਖੇਲ, ਜੇ ਤੂੰ ਵਧੀਆ ਖੇਲੇਗਾ ਤਾਂ ਤੈਨੂੰ ਅਸੀਂ ਰੱਖ ਲੈਣਾ ਟੀਮ 'ਚ। ਅਤੇ ਮੈਂ ਉੱਥੇ ਜਦੋਂ ਵਧੀਆ ਖੇਲਿਆ, ਪਹਿਲਾ ਮੈਚ 'ਚ ਮੈਂ ਬੈਸਟ ਨਿਕਲਿਆ, ਤਾਂ ਫਿਰ ਉਹਨਾਂ ਨੇ ਮੇਰੇ ਨਾਲ 2 ਸਾਲ ਦਾ ਜਿੱਦਾਂ ਐਗਰੀਮੈਂਟ ਕਰ ਲਿਆ।
ਹੂੰ ਹੂੰ।
2 ਸਾਲ ਜਿੱਦਾਂ ਮੈਂ ਹੁਣ ਪੂਰੇ ਹੋ ਗਏ ਮੇਰੇ, ਮੈਂ 2 ਸਾਲ ਉਹਨਾਂ ਵੱਲੋਂ ਹੀ ਖੇਲਿਆ।
ਇਸ ਤੋਂ ਬਾਅਦ ਹੁਣ ਤੁਸੀਂ ਕਿਸੇ ਹੋਰ ਟੀਮ ਦੇ ਲਈ ਵੀ ਖੇਲ ਸਕਦੇ ਹੋ ਮਤਲਬ, ਜਾਂ ਉਹ ਹਜੇ ਡਿਸਾਈਡ ਨਹੀਂ ਹੈ?
ਹਾਂ, ਜਿੱਦਾਂ ਹੁਣ ਕੋਈ ਡਿਸਾਈਡ ਨਹੀਂ ਹੈਗਾ, ਪਰ ਆਪਸ਼ਨ ਆ ਮੇਰੇ ਲਈ, ਜਿੱਦਾਂ ਮੈਂ ਕੋਈ ਵੀ ਟੀਮ 'ਚ ਖੇਲ ਸਕਦਾ, ਜੋ ਮੈਨੂੰ ਪੈਸੇ ਦਊ ਵਧੀਆ ਉਸ ਖੇਲ ਲੈਣਾ ਆਪਾਂ।
ਹੂੰ। ਅੱਛਾ, ਫਿਰ ਰਣੀ, ਜਿਹੜੇ ਜਦੋਂ ਅਭਿਸ਼ੇਕ ਬਚਨ ਨੂੰ ਮਿਲਣਾ ਹੋਇਆ ਜਾਂ ਉਸ ਮਾਹੌਲ ਚ ਗਏ, ਉਹ ਕਿਹੋ ਜਿਹਾ ਲੱਗਿਆ ਉਹਨਾਂ ਨਾਲ, ਕਿਸ ਤਰ੍ਹਾਂ ਦੇ ਮਤਲਬ ਜਿਹੜੇ ਆ?
ਹਾਂਜੀ। ਅਚਾਨਕ ਹੀ ਜਦੋਂ ਮੈਂ ਦਿੱਲੀ ਪਹੁੰਚਿਆ, ਜਿੱਦਾਂ ਮੈਂ ਵੇਟ ਘਟਾ ਰਿਹਾ ਸੀ, ਬੁਰੀ ਹਾਲਤ ਬਹੁਤ ਸੀ, ਤੇ ਮੈਨੂੰ ਕਹੀ ਜਾਣ ਮੀਟਿੰਗ ਆ ਅਭਿਸ਼ੇਕ ਸਰ ਨਾਲ।
ਹੂੰ
ਮੇਰੇ ਦਿਮਾਗ 'ਚ ਇਹ ਆਇਆ ਹੀ ਨਹੀਂ ਬਾਈ ਅਭਿਸ਼ੇਕ ਬਚਨ ਸੱਚੀ ਹੋਣਾ। ਮੈਂ ਉੱਦਾਂ ਹੀ ਜਿੱਦਾਂ ਕਹੀ ਜਾਂਦੇ ਆ, ਉੱਦਾਂ ਹੀ ਕਹੀ ਜਾਂਦੇ ਆ।
ਹੂੰ ਹੂੰ।
ਜਦੋਂ ਮੈਂ ਸੱਚੀ ਜਦੋਂ ਅੰਦਰ ਗਿਆ ਤੇ ਸੱਚੀ ਅਭਿਸ਼ੇਕ ਬਚਨ ਬੈਠਿਆ, ਤੇ ਮੈਂ ਇੱਕਦਮ ਹੈਰਾਨ ਜਿਹਾ ਰਹਿ ਗਿਆ, ਤੇ ਮੈਂ ਬਹਿ ਗਿਆ ਨਾ, ਸਤਿ ਸ਼੍ਰੀ ਅਕਾਲ ਕਹਿ ਕੇ ਸਰ ਬਹਿ ਗਿਆ।
ਹਾਂ।
ਤੇ ਉਹਨੇ ਮੇਰੇ ਨਾਲ ਥੋੜ੍ਹੀ ਗੱਲ ਕੀਤੀ ਵੀ ਤੂੰ ਪੰਜਾਬ ਤੋਂ ਆਇਆ ਇੱਦਾਂ ਦਾ ਕਰਕੇ, ਤੈਨੂੰ ਸਾਡੀ ਟੀਮ 'ਚ ਕਹਿੰਦੀ ਆ ਖਿਲਾਉਣ ਨੂੰ, ਤੂੰ ਖੇਲ ਸਕਦਾ?
ਹੂੰ ਹੂੰ।
ਤੇ ਮੈਂ ਕਿਹਾ ਹਾਂ ਸਰ, ਮੈਂ ਖੇਲੂੰਗਾ, ਜ਼ਰੂਰ ਖੇਲੂੰਗਾ। ਤਾਂ ਮੈਨੂੰ ਉਹਨਾਂ ਨੇ ਮੈਚ ਖਿਲਾਇਆ ਦਿੱਲੀ।
ਤੇ ਉਹਨਾਂ ਨਾਲ ਫਿਰ ਤੁਹਾਡਾ ਜਿਹੜਾ ਉਹ ਤੁਹਾਨੂੰ ਮਿਲਦੇ ਰਹਿੰਦੇ ਨੇ, ਤੁਹਾਡੇ ਮੈਚਾਂ ਤੇ ਆਉਂਦੇ ਨੇ ਉਹ?
ਹਾਂਜੀ, ਜਿੱਦਾਂ ਮੈਚਾਂ ਦੇ ਸਾਡੇ ਨਾਲ ਰਹਿੰਦੇ ਆ, ਹਾਸੀ ਮਜ਼ਾਕ ਕਰਦੇ ਆ, ਪ੍ਰੈਕਟਿਸ ਵੀ ਆ ਜਾਂਦੇ ਆ, ਜਿੱਦਾਂ ਹੋਟਲ 'ਚ ਵੀ ਮੀਟਿੰਗ ਰੱਖ ਲੈਂਦੇ ਆ।
ਹਾਂ।
ਜਿੱਦਾਂ ਪੂਰਾ ਵਧੀਆ ਇਨਸਾਨ ਆ, ਵਧੀਆ ਗੱਲਾਂ ਬਾਤਾਂ ਕਰਦੇ ਆ, ਵਧੀਆ ਮਿਲਦੇ ਜੁਲਦੇ ਆ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਉਹਨਾਂ 'ਚ।
ਹੂੰ।
ਅੱਛਾ, ਜਿਹੜੀ ਅੱਗੇ ਜਿਹੜੀ ਹੁਣ ਹੋਣ ਵਾਲੀ ਕੋਈ ਲੀਗ ਹੈ, ਜਿਹੜੀ ਪ੍ਰੋ ਲੀਗ, ਉਹਦੇ ਵਿੱਚ ਜਿਹੜਾ ਅੱਗੇ ਪ੍ਰਦਰਸ਼ਨ ਫਿਰ ਤੁਸੀਂ ਇਸ ਸਾਲ ਕਰਨਾ ਔਰ ਕਿਸ ਟੀਮ ਵੱਲੋਂ ਤੁਸੀਂ ਖੇਡੋਗੇ?
ਹਾਂਜੀ। ਮੈਂ ਜੀ ਇਸ ਸਾਲ ਪ੍ਰਦਰਸ਼ਨ ਕਰ ਰਿਹਾ, ਹਾਲੇ ਮੇਰਾ ਕੋਈ ਡਿਸਾਈਡ ਨਹੀਂ ਹੋਇਆ ਕਿਉਂਕਿ ਹਾਲੇ ਪੈਸੇ ਜਿੱਦਾਂ ਬੋਲੀ ਚੱਲ ਰਹੀ ਆ ਪਲੇਅਰਾਂ ਦੀ।
ਜੀ ਜੀ।
ਜਦੋਂ ਮੇਰਾ ਡਿਸਾਈਡ ਹੋ ਗਿਆ, ਮੈਂ ਤੁਹਾਨੂੰ ਦੱਸ ਦੂੰਗਾ ਮੈਂ ਕਿਹੜੀ ਟੀਮ ਵੱਲੋਂ ਖੇਲਣਾ।
ਅਜੇ ਤੱਕ ਕੋਈ ਤੁਹਾਡਾ?
ਹਾਲੇ ਤੱਕ ਕੋਈ ਡਿਸਾਈਡ ਨਹੀਂ ਹੋਇਆ ਜੀ।
ਜੀ ਜੀ ਜੀ।
ਹਾਂਜੀ
ਚਲੋ ਰਣੀਏ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਔਰ ਆਪਣੀ ਜਿਹੜੀ ਕਬੱਡੀ ਨਾਲ ਜੁੜੀਆਂ ਹੋਈਆਂ ਚੀਜ਼ਾਂ ਦੀ ਸਾਨੂੰ ਉਹਨਾਂ ਬਾਰੇ ਦੱਸਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਬਹੁਤ ਬਹੁਤ ਸ਼ੁਕਰੀਆ।
Thank you sir.
ਸੋ ਦੋਸਤੋ, ਇਹ ਸਨ Ran Singh Raniya, pro league ਦੇ ਖਿਡਾਰੀ ਜਾਂ ਕਹਿ ਲਓ ਪੰਜਾਬ ਦੀ ਸਰਕਲ ਸਟਾਈਲ ਕਬੱਡੀ ਦੇ ਖਿਡਾਰੀ। ਤੁਹਾਨੂੰ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਰਹਿਣਾ, ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।